ਜ਼ਿੰਦਗੀ ਦੇ ਵਿੱਚ ਜੇ ਆਪਾਂ ਸੰਤ ਦਾ ਦਰਜਾ ਅਸਲ ਮਾਇਨੇ ਦਈਏ ਤਾਂ ਉਹ ਸਿਰਫ ਸੰਤ ਬਾਬਾ ਅਤਰ ਸਿੰਘ ਜੀ ਨੂੰ ਦਿੱਤਾ ਜਾ ਸਕਦਾ।
ਜੀ।
ਉਹਨਾਂ ਨੇ ਆਪਣੀ ਪੂਰੀ ਜ਼ਿੰਦਗੀ ਇੱਕ ਤੇੜ ਕਛਹਿਰਾ, ਖੱਦਰ ਦਾ ਕੁੜਤਾ ਤੇ ਸਿਰ ਤੇ ਖੱਦਰ ਦਾ ਪਰਨੇ ਨਾਲ ਕੱਢੀ ਹੈ।
ਹੂੰ।
ਲੋਕਾਂ ਦਾ ਇਹਨਾਂ ਨੂੰ ਅਕਾਲ ਪੁਰਖ ਦੇ ਬਰੋਬਰ ਦਾ ਦਰਜਾ ਦੇਣਾ, ਪਰ ਇਹਨਾਂ ਦੀ ਸਭ ਤੋਂ ਵੱਡੀ ਸ਼ਖਸੀਅਤ ਪ੍ਰਭਾਵਿਤ ਕਰਨ ਦਾ ਜ਼ਿਕਰ ਕਿ ਇਹਨਾਂ ਨੇ ਕਦੇ ਵੀ ਆਪਣੇ ਆਪ ਨੂੰ ਰੱਬ ਸਮਾਨ ਨਹੀਂ ਜਾਪਿਆ।
ਜੀ।
ਇਹਨਾਂ ਕੋਲੇ ਪ੍ਰਸ਼ਾਦਾ ਸੇਵਾਦਾਰ ਲੈ ਕੇ ਜਾਂਦੇ ਪ੍ਰਸ਼ਾਦਾ, ਤਾਂ ਇਹਨਾਂ ਨੇ ਕਦੇ ਪ੍ਰਸ਼ਾਦਾ ਨਹੀਂ ਛਕਿਆ ਸੀ। ਇਹਨਾਂ ਨੇ ਸਿਰਫ ਇੱਕ ਗੱਲ ਰੱਖੀ ਕਿ ਜੇ ਅਸੀਂ ਪ੍ਰਸ਼ਾਦਾ ਛਕਾਂਗੇ ਤਾਂ ਸਿਰਫ ਉਸ ਅਕਾਲ ਪੁਰਖ ਵਾਹਿਗੁਰੂ ਦੇ ਦਰਸ਼ਨ ਕਰਨ ਤੋਂ ਬਾਅਦ ਹੀ ਛਕਾਂਗੇ। ਇਹਨਾਂ ਦਾ ਪ੍ਰਚਾਰ ਕਰਨ ਦਾ ਢੰਗ ਉਹ ਸਭ ਤੋਂ ਅਨਮੋਲ ਸੀ ਤੇ ਵੱਖਰਾ ਸੀ।
ਜੀ। ਜੀ। ਜੀ।
ਜਦੋਂ ਸਾਧੂ ਨੂੰ ਕਿਹਾ ਕਿ ਤੁਸੀਂ ਮਹਾਰਾਜ ਦੇ ਉੱਪਰ ਹੱਥ ਰੱਖੋ, ਤਾਂ ਜਦੋਂ ਹੱਥ ਰੱਖਿਆ ਬਿਲਕੁਲ ਐਜ਼ it is ਜਿੱਦਾਂ ਇਨਸਾਨ ਸਾਹ ਲੈਂਦਾ, ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਏਦਾਂ ਸਾਹ ਲੈ ਰਹੇ ਸੀ।
ਅੱਛਾ ਜੀ।
ਜਿੱਥੇ ਜਿੱਥੇ ਮਹਾਂਪੁਰਖਾਂ ਨੇ ਚਰਨ ਪਾਏ ਨੇ ਉੱਥੇ ਉੱਥੇ ਤੁਹਾਨੂੰ ਹਰ ਜਗ੍ਹਾ ਨਿਸ਼ਾਨ ਸਾਹਿਬ ਮਿਲੂ, ਕਿਉਂਕਿ ਧੰਨ ਸੰਤ ਬਾਬਾ ਅਤਰ ਸਿੰਘ ਮਹਾਰਾਜ ਜੀ ਨੇ ਗੁਰਬਾਣੀ ਦਾ ਪਸਾਰ, ਗੁਰਦੁਆਰੇ ਉਸਾਰਨਾ, ਵਿੱਦਿਆ ਦਾ ਪਸਾਰ ਕਰਨਾ ਹੀ ਅਹਿਮੀਅਤ ਦਿੱਤੀ, ਨਾ ਕਿ ਕਿਸੇ ਡੇਰਾਵਾਦ ਨੂੰ ਅਹਿਮੀਅਤ ਦਿੱਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹ ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮਸਤੂਆਣਾ ਸਾਹਿਬ ਦੀ ਪਵਿੱਤਰ ਧਰਤੀ ਤੇ ਤੁਸੀਂ ਇਹ ਵੀਡੀਓ ਦੇਖ ਰਹੇ ਹੋ। ਸਾਡੇ ਨਾਲ ਭਾਈ ਸਾਹਿਬ ਦਿਲਪ੍ਰੀਤ ਜੀ ਹੋਣਗੇ। ਮਸਤੂਆਣਾ ਸਾਹਿਬ ਦੀ ਪਵਿੱਤਰ ਧਰਤੀ, ਸਾਨੂੰ ਪਤਾ ਕਿ ਬਹੁਤ ਦੂਰੋਂ ਦੂਰੋਂ ਸੰਗਤ ਇੱਥੇ ਦਰਸ਼ਨ ਕਰਨ ਆਉਂਦੀ ਹੈ। ਸੰਤ ਬਾਬਾ ਅਤਰ ਸਿੰਘ ਜੀ ਦੇ ਜੀਵਨ ਬਾਰੇ ਜਾਂ ਇੱਥੇ ਜੋ ਸੰਗਤ ਆਉਂਦੀ ਆ, ਜੇ ਸੱਚੇ ਦਿਲੋਂ ਕੋਈ ਵੀ ਆਉਂਦਾ, ਉਹਨਾਂ ਦੀ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ, ਕਾਰਜ ਰਾਸ ਹੁੰਦੇ ਨੇ, ਉਹਦੇ ਬਾਰੇ ਗੱਲਬਾਤ ਕਰਾਂਗੇ। ਬਾਬਾ ਜੀ, ਵਾਹਿਗੁਰੂ ਖਾਲਸਾ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਫਤਿਹ ਜੀ।
ਮੈਂ ਚਾਹੁੰਦਾ ਸੰਤ ਬਾਬਾ ਅਤਰ ਸਿੰਘ ਦੇ ਜੀਵਨ ਬਾਰੇ ਤੇ ਲੋਕ ਸ਼ਰਧਾ ਦੇ ਨਾਲ ਜਿਵੇਂ ਦੂਰੋਂ ਦੂਰੋਂ ਆਉਂਦੇ ਆ, ਉਹਨਾਂ ਦੀ ਮਨੋਕਾਮਨਾ ਪੂਰੀ ਹੁੰਦੀਆਂ, ਜ਼ਰੂਰ ਦੱਸਿਓ ਜੀ ਸਾਨੂੰ ਤੁਹਾਨੂੰ।
ਤੇ ਸਭ ਤੋਂ ਪਹਿਲਾਂ ਤਾਂ ਸ਼ਬਦ ਚੈਨਲ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਇੱਥੇ ਆ ਕੇ ਸੰਤਾਂ ਦੇ ਪ੍ਰਚਾਰ ਨੂੰ ਵਧਾਉਣ ਦੀ ਕੋਸ਼ਿਸ਼ ਕੀਤੀ।
ਜੀ ਜੀ ਜੀ।
ਤੇ ਸਾਡੀ ਦਿਲੀ ਤਮੰਨਾ ਵੀ ਸੀ ਕਿ ਤੁਸੀਂ ਜੋ ਸੰਤ ਮਹਾਂਪੁਰਖਾਂ ਦੀ ਸ਼ਖਸੀਅਤ ਹੈ ਉਹਨਾਂ ਨੂੰ ਦੂਰ ਦੁਰੇਡੇ ਵਿਦੇਸ਼ ਦੇ ਵਿੱਚ ਵੀ ਪਹੁੰਚਾਇਆ ਜਾਵੇ, ਪਰ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ ਇੱਥੇ, ਉੱਦਾਂ ਦੇ ਪ੍ਰਬੰਧ ਵੀ ਨੇ, ਉਹਨਾਂ ਦੀ ਉੱਦਾਂ ਦੀ ਸੇਵਾ ਵੀ ਕੀਤੀ ਜਾਂਦੀ ਆ।
ਜੀ। ਜੀ ਜੀ। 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 ਜੀ।
ਸੋ ਇਸ ਲਈ ਮੈਂ ਤੁਹਾਡਾ ਦੁਆਰਾ ਇਹ ਚੀਜ਼ ਦਾ ਪਹਿਲਾਂ ਧੰਨਵਾਦ ਕਰਦਾ।
ਜੀ।
ਦੂਜੀ ਚੀਜ਼ ਆਪਾਂ ਲੈ ਕੇ ਚੱਲੀਏ, ਸੰਤਾਂ ਨੂੰ ਜ ਲਗਾਤਾਰ ਸਾਰੇ ਹੀ ਜਾਣਦੇ ਆ, ਕੋਈ ਇੱਦਾਂ ਦਾ ਇਨਸਾਨ ਨਹੀਂ ਹੈ ਜਿਹੜੇ ਸੰਤ ਮਹਾਂਪੁਰਖ ਸੰਤ ਬਾਬਾ ਅਤਰ ਸਿੰਘ ਜੀ ਬਾਰੇ ਨਾ ਜਾਣਦਾ ਹੋਵੇ।
ਜੀ। ਜੀ ਜੀ।
ਜ਼ਿੰਦਗੀ ਦੇ ਵਿੱਚ ਜੇ ਆਪਾਂ ਸੰਤ ਦਾ ਦਰਜਾ ਅਸਲ ਮਾਇਨੇ ਦਈਏ ਤਾਂ ਉਹ ਸਿਰਫ ਸੰਤ ਬਾਬਾ ਅਤਰ ਸਿੰਘ ਜੀ ਨੂੰ ਦਿੱਤਾ ਜਾ ਸਕਦਾ।
ਜੀ। ਜੀ।
ਕਾਰਨ ਅਜਿਹਾ ਸੰਤ ਜਿਸ ਨੇ ਸਭ ਤੋਂ ਪਹਿਲਾਂ ਵਿੱਦਿਆ ਦਾ ਪਸਾਰ ਮਾਲਵੇ ਦੇ ਵਿੱਚ ਕਰਨਾ ਸ਼ੁਰੂ ਕੀਤਾ।
ਜੀ।
ਜੇ ਪੁਰਾਣੇ ਸਮੇਂ ਦੇ ਅਨੁਸਾਰ ਦੇਖੀਏ ਤਾਂ ਇੱਥੇ ਕੁਝ ਵੀ ਨਹੀਂ ਸੀ, ਮਾਲਵਾ ਇੱਕ ਬੰਜਰ ਦੇ ਤਰੀਕੇ ਨਾਲ ਦੇਖਿਆ ਜਾਂਦਾ ਸੀ, ਕਿਉਂਕਿ ਜੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਸਮੇਂ ਤੋਂ ਵੀ ਦੇਖਿਆ ਜਾਵੇ, ਜੇ ਆਪਾਂ ਦਮਦਮਾ ਸਾਹਿਬ ਤਲਵੰਡੀ ਸਾਬੋ ਤੱਕ ਵੀ ਚੱਲੀਏ ਤਾਂ ਇਹ ਬੰਜਰ ਏਰੀਏ ਨਾਲ ਜ਼ਿਆਦਾ ਸੀਮਤ ਰਿਹਾ ਹੋਇਆ, ਇੱਥੇ ਝਿੜੀਆਂ ਰਹੀਆਂ ਹੋਈਆਂ ਨੇ।
ਅੱਛਾ ਜੀ। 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 ਅੱਛਾ ਜੀ। ਜੀ।
ਤੇ ਇਹਨਾਂ ਦਾ ਉਰੇ ਆਉਣਾ ਇੱਕ ਅਕਾਲ ਪੁਰਖ ਦੀ ਸ਼ਖਸੀਅਤ ਦੇ ਅਨੁਸਾਰ ਲੋਕਾਂ ਦਾ ਇਹਨਾਂ ਨੂੰ ਅਕਾਲ ਪੁਰਖ ਦੇ ਬਰੋਬਰ ਦਾ ਦਰਜਾ ਦੇਣਾ, ਪਰ ਇਹਨਾਂ ਦੀ ਸਭ ਤੋਂ ਵੱਡੀ ਸ਼ਖਸੀਅਤ ਪ੍ਰਭਾਵਿਤ ਕਰਨ ਦਾ ਜ਼ਿਕਰ ਕਿ ਇਹਨਾਂ ਨੇ ਕਦੇ ਵੀ ਆਪਣੇ ਆਪ ਨੂੰ ਰੱਬ ਸਮਾਨ ਨਹੀਂ ਜਾਪਿਆ।
ਹੂੰ। ਜੀ। ਜੀ।
ਹਰ ਇੱਕ ਸੰਤ ਦਾ ਇੱਕ ਅਲੱਗ-ਅਲੱਗ ਜ਼ਰੀਆ ਹੁੰਦਾ, ਅਲੱਗ-ਅਲੱਗ ਦਰਜਾ ਹੁੰਦਾ, ਪਰ ਇਹਨਾਂ ਦੀ ਸ਼ਖਸੀਅਤ, ਇਹਨਾਂ ਨੇ ਆਪਣੀ ਪੂਰੀ ਜ਼ਿੰਦਗੀ ਇੱਕ ਤੇੜ ਕਸ਼ਹਿਰਾ, ਖੱਦਰ ਦਾ ਕੁੜਤਾ ਤੇ ਸਿਰ ਤੇ ਖੱਦਰ ਦਾ ਪਰਨੇ ਨਾਲ ਕੱਢੀ ਹੈ।
ਜੀ ਜੀ ਜੀ। ਅੱਛਾ ਜੀ।
ਰਾਜਜੋਗੀ ਹੋਣ ਦੇ ਬਾਵਜੂਦ ਵੀ ਜਿਹੜੇ ਇਨਸਾਨ ਦੇ ਪੈਰਾਂ ਦੇ ਵਿੱਚ ਰਾਜੇ ਮੱਥਾ ਟੇਕਦੇ ਹੋਣ, ਜਿਹੜੇ ਇਨਸਾਨ ਨੂੰ ਤਾਜਪੋਸ਼ੀਆਂ ਦੀ ਆਫਰ ਆਈ ਹੋਵੇ, ਤੇ ਉਹ ਇਨਸਾਨ ਸਿਰਫ ਸਾਰੀ ਦੁਨੀਆ ਨੂੰ ਤਿਆਗ ਕੇ ਇੱਕ ਸਿਰਫ ਅਕਾਲ ਪੁਰਖ ਦੀ ਵਡਿਆਈ ਕਰਦਾ, ਤਾਂ ਮੇਰੇ ਅਕੋਰਡਿੰਗ ਉਹਦੇ ਵਰਗਾ ਕੋਈ ਹੋ ਨਹੀਂ ਸਕਦਾ।
ਜੀ ਜੀ, ਜੀ ਜੀ।
ਸੋ ਇਹਨਾਂ ਦੀ ਸ਼ਖਸੀਅਤ ਨੂੰ ਜਿੰਨਾ ਵੀ ਆਪਾਂ ਬਿਆਨ ਕਰ ਸਕਦੇ ਉਹ ਘੱਟ ਹੀ ਹੈ।
ਜੀ।
ਕੁਛ ਕੁ ਘਟਨਾਵਾਂ ਵੀ ਆਉਂਦੀਆਂ ਨੇ।
ਜੀ।
ਇਹਨਾਂ ਦੀ ਭਗਤੀ ਦੇ ਅਨੁਸਾਰ ਜੇ ਦੇਖਿਆ ਜਾਵੇ ਤੁਸੀਂ, ਇਹਨਾਂ ਨੇ ਹਜ਼ੂਰ ਸਾਹਿਬ ਦੇ ਵਿੱਚ ਭਗਤੀ ਕੀਤੀ ਇੱਧਰ ਆਉਣ ਤੋਂ ਪਹਿਲਾਂ, ਤਾਂ ਇਤਿਹਾਸਕ ਦੇ ਮੁਤਾਬਕ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਦਰਸ਼ਨ ਹੋਏ ਨੇ, ਉਹਨਾਂ ਦੇ ਕਹਿਣ ਅਨੁਸਾਰ ਇੱਧਰ ਨੂੰ ਆਉਣਾ ਹੋਇਆ।
ਅੱਛਾ ਜੀ, ਠੀਕ ਆ ਜੀ। ਜੀ ਜੀ।
ਤੇ ਕੁਛ ਕੁ ਕਿੱਸਾ ਇਹਨਾਂ ਦਾ ਲਾਹੌਰ ਨਾਲ ਵੀ ਜੁੜਦਾ, ਪਾਕਿਸਤਾਨ ਦੇ ਵਿੱਚ।
ਪਾਕਿਸਤਾਨ 'ਚ। ਜੀ।
ਜੇ ਆਪਾਂ ਉਹ ਪੁਰਾਣੀਆਂ ਚੀਜ਼ਾਂ ਦੇ ਵਿੱਚ ਜ਼ਿਆਦਾ ਡੂੰਘਾਈ ਦੇ ਵਿੱਚ ਚਲੇ ਗਏ ਤਾਂ ਸਮਾਂ ਬਹੁਤ ਲੰਘ ਜਾਣਾ।
ਜੀ, ਬਿਲਕੁਲ ਜੀ।
ਪਰ ਅਗਲੀ ਗੱਲ, ਤੁਸੀਂ ਪਿੱਛੇ ਪਿਕਚਰ ਦੇਖ ਰਹੇ ਹੋ ਇੱਕ, ਇਹ ਪੇਂਟਿੰਗ ਹੱਥੀਂ ਤਿਆਰ ਕੀਤੀ ਹੋਈ ਆ, ਹੁਣ ਇਹ ਥੋੜੀ ਖਰਾਬ ਹੋ ਗਈ ਆ ਤੇ ਇਹਨੂੰ ਰੀਨਿਊ ਵੀ ਕੀਤਾ ਜਾਣਾ।
ਜੀ ਵੀਰੇ। ਜੀ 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 ਜੀ।
ਹੁਣ ਮੇਨ ਗੱਲ ਇਹ ਆ, ਇਹ ਉਸ ਸਮੇਂ ਦੀ ਆ ਜਦੋਂ ਸੰਤ ਮਹਾਂਪੁਰਖਾਂ ਨੇ ਗੋਦਾਵਰੀ ਦੇ ਵਿੱਚ ਭਜਨ ਕੀਤਾ, ਬੰਦਗੀ ਕੀਤੀ ਹਜ਼ੂਰ ਸਾਹਿਬ, ਤੇ ਉੱਥੇ ਇਹਨਾਂ ਨੇ ਸਿਰਫ ਪਾਣੀ ਦੇ ਵਿੱਚ ਖੜ ਕੇ ਭਜਨ ਕੀਤਾ, ਜਿਸ ਦਾ ਕਾਰਨ ਇਹਨਾਂ ਦੀ ਜੋ ਲੱਤਾਂ ਸੀ ਉਹ ਕਸਹਿਰੇ ਨਾਲ ਜੁੜ ਗਈਆਂ ਸੀ।
ਹਜ਼ੂਰ ਸਾਹਿਬ। ਜੀ। ਜੀ
ਤੇ ਜਦੋਂ ਇਹਨਾਂ ਕੋਲੇ ਪ੍ਰਸ਼ਾਦਾ ਸੇਵਾਦਾਰ ਲੈ ਕੇ ਜਾਂਦੇ ਪ੍ਰਸ਼ਾਦਾ, ਤਾਂ ਇਹਨਾਂ ਨੇ ਕਦੇ ਪ੍ਰਸ਼ਾਦਾ ਨਹੀਂ ਛਕਿਆ ਸੀ। ਇਹਨਾਂ ਨੇ ਸਿਰਫ ਇੱਕ ਗੱਲ ਰੱਖੀ ਕਿ ਜੇ ਅਸੀਂ ਪ੍ਰਸ਼ਾਦਾ ਛਕਾਂਗੇ ਤਾਂ ਸਿਰਫ ਉਸ ਅਕਾਲ ਪੁਰਖ ਵਾਹਿਗੁਰੂ ਦੇ ਦਰਸ਼ਨ ਕਰਨ ਤੋਂ ਬਾਅਦ ਹੀ ਛਕਾਂਗੇ।
ਜੀ।
ਤਾਂ ਉਹ ਬਹੁਤ ਸਮਾਂ ਬੀਤ ਗਿਆ।
ਜੀ।
ਕਈ ਇਤਿਹਾਸ ਦੇ ਵਿੱਚ ਤਿੰਨ ਮਹੀਨੇ ਵੀ ਸਮਾਂ ਦੱਸਿਆ ਗਿਆ, ਕਈ ਲੰਬਾ ਸਮਾਂ ਵੀ ਕਿਹਾ, ਕਈ ਘੱਟ ਵੀ ਕਿਹਾ, ਉਹ ਅਲੱਗ-ਅਲੱਗ ਇਤਿਹਾਸਕਾਰਾਂ ਦੀ ਆਪਣੀਆਂ ਮੱਤਾਂ ਦੇ ਅਨੁਸਾਰ ਹੈ।
ਜੀ ਜੀ।
ਤੇ ਦੂਜੀ ਗੱਲ, ਜਦੋਂ ਇਹਨਾਂ ਨੂੰ ਉਸ ਤੋਂ ਬਾਅਦ ਜਦੋਂ ਪ੍ਰਮਾਤਮਾ ਦੇ ਦਰਸ਼ਨ ਹੋਏ, ਬਾਹਰ ਨਿਕਲੇ, ਤਾਂ ਜਦੋਂ ਇਹਨਾਂ ਦੀ ਸੇਵਾ ਕੀਤੀ ਗਈ, ਗਰਮ ਪਾਣੀ ਨਾਲ ਨਵਾਇਆ ਗਿਆ, ਤਾਂ ਬਿਲਕੁਲ ਕਸ਼ਹਿਰਾ ਮਾਸ ਦੇ ਨਾਲ ਜੁੜਿਆ ਹੋਇਆ ਸੀ, ਖੂਨ ਵਗਦਾ ਸੀ।
ਜੀ। ਵਾਹਿਗੁਰੂ।
ਤੇ ਤੁਸੀਂ ਸੰਤ ਤੇਜਾ ਸਿੰਘ ਜੀ ਦੀ ਜੀਵ ਇਹਨਾਂ ਬਾਰੇ ਜੀਵਨੀ ਲਿਖੀ ਹੋਈ ਆ, ਉਹਦੇ ਵਿੱਚ ਇਹ ਚੀਜ਼ਾਂ ਪ੍ਰਮਾਣਿਤ ਵੀ ਨੇ ਤੇ ਪੜ੍ਹ ਵੀ ਸਕਦੇ ਹੋ।
ਜੀ ਜੀ।
ਅਗਲੀ ਗੱਲ, ਇਹਨਾਂ ਦਾ ਪ੍ਰਚਾਰ ਕਰਨ ਦਾ ਢੰਗ ਉਹ ਸਭ ਤੋਂ ਅਨਮੋਲ ਸੀ ਤੇ ਵੱਖਰਾ ਸੀ।
ਜੀ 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 ਜੀ।
ਕਾਰਨ ਸੈਕਿੰਡ ਉਹਦੇ ਵਿੱਚ ਇਹੀ ਸੀ ਕਿ ਇਹਨਾਂ ਨੇ ਸਿਰਫ ਵਿੱਦਿਆ ਨੂੰ ਪਸਾਰ ਦੇਣਾ, ਆਪਣਾ ਭਜਨ ਬੰਦਗੀ ਕਰਨੀ ਹੈ, ਸਾਰਾ ਕੁਝ ਉਸੇ ਅਕੋਰਡਿੰਗ ਦੇਖਣਾ ਕਿ ਆਪਾਂ ਕਿੰਨਾ ਕੁ ਸਮਾਂ ਬੰਦਗੀ ਨੂੰ ਦੇ ਸਕਦੇ ਹਾਂ, ਕਿੰਨਾ ਸਮਾਂ ਆਪਾਂ ਭਜਨ ਕਰ ਸਕਦੇ ਹਾਂ।
ਹੂੰ ਜੀ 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 ਜੀ
ਪੈੜ ਚਾਲ ਦਾ ਭਜਨ ਸੀ ਜੋ ਜ਼ਿੰਦਗੀ ਦੇ ਵਿੱਚ, ਕਿ ਪੈੜ ਚਾਲ ਆਪਾਂ ਨੂੰ ਭਜਨ ਕਰਨਾ, ਉਹ ਵੀ ਸੰਤ ਮਹਾਂਪੁਰਖਾਂ ਦੀ ਹੀ ਦੇਣ ਹੈ।
ਜੀ ਜੀ।
ਪੈੜ ਚਾਲ ਦਾ ਭਜਨ ਕਿਸੇ ਨੂੰ ਵੀ ਨਹੀਂ ਪਤਾ ਸੀ।
ਜੀ।
ਇਹਨਾਂ ਨੇ ਸਟਾਰਟਿੰਗ ਉੱਥੋਂ ਕੀਤਾ ਕਿ ਜਦੋਂ ਵੀ ਕਹਿੰਦੇ ਤੁਰਨਾ, ਪੈੜ ਚਾਲ ਕਰਦੇ ਰਹੋ, ਵਾਹਿਗੁਰੂ ਜਪਦੇ ਰਹੋ, ਪੈੜ ਚਾਲ ਕਰਦੇ ਰਹੋ, ਵਾਹਿਗੁਰੂ ਜਪਦੇ, ਉਹ ਵੀ ਸੰਤ ਮਹਾਂਪੁਰਖਾਂ ਦੀ ਦੇਣ ਆ।
ਵਾਹਿਗੁਰੂ ਜਪਦੇ ਰਹੋ। ਜੀ।
ਅਗਲੀ ਗੱਲ, ਧਾਰਨਾਵਾਂ, ਜੋ ਅੱਜ ਕੱਲ੍ਹ ਮਾਲਵੇ ਦੇ ਵਿੱਚ ਧਾਰਨਾਵਾਂ ਦਾ ਕੀਰਤਨ ਕੀਤਾ ਜਾਂਦਾ, ਉਹ ਵੀ ਸੰਤ ਮਹਾਂਪੁਰਖਾਂ ਦੀ ਹੀ ਦੇਣ ਆ।
ਜੀ। ਜੀ। ਜੀ।
ਜਦੋਂ ਮਾਲਵੇ ਦੇ ਵਿੱਚ ਆਏ ਕੀਰਤਨ ਦਾ ਕਿਸੇ ਨੂੰ ਵੀ ਨਹੀਂ ਪਤਾ ਸੀ, ਮਾਲਵਾ ਅਨਪੜ੍ਹ ਹੋਣ ਦੇ ਕਾਰਨ, ਤਾਂ ਮਹਾਂਪੁਰਖਾਂ ਨੂੰ ਸੰਗਤਾਂ ਵੱਲੋਂ ਬੇਨਤੀ ਕੀਤੀ ਗਈ ਕਿ ਸਾਨੂੰ ਗੁਰਬਾਣੀ ਦੀ ਸਮਝ ਨਹੀਂ ਆਉਂਦੀ, ਸਾਨੂੰ ਕੋਈ ਆਸਾਨ ਤਰੀਕਾ ਦੱਸਿਆ ਜਾਵੇ ਕਿ ਗੁਰਬਾਣੀ ਕਿੱਦਾਂ ਅਸੀਂ ਸਰਵਣ ਕਰ ਸਕੀਏ।
ਜੀ। ਹੂੰ ਜੀ। ਠੀਕ ਹੈ ਜੀ। ਬਿਲਕੁਲ ਬਿਲਕੁਲ।
ਤਾਂ ਮਹਾਂਪੁਰਖਾਂ ਨੇ ਉੱਥੇ ਧਾਰਨਾਵਾਂ ਪ੍ਰਗਟ ਕੀਤੀਆਂ।
ਜੀ।
ਉਹਨਾਂ ਨੇ ਕਿਹਾ ਕਿ ਭਾਈ ਧਾਰਨਾਵਾਂ ਦੇ ਜ਼ਰੀਏ ਦੇ ਅਨੁਸਾਰ ਤੁਸੀਂ ਇਨ ਗੁਰਬਾਣੀ ਨੂੰ ਛੇਤੀ ਸਮਝ ਸਕਦੇ ਹੋ, ਧਾਰਨਾਵਾਂ ਦੇ ਨਾਲ ਤੁਹਾਨੂੰ ਗੁਰਬਾਣੀ ਦੇ ਸ਼ਬਦ ਅਰਥ ਪਤਾ ਕਰ ਲੱਗ ਸਕਦੇ ਆ।
ਜੀ ਜੀ। ਜੀ।
ਤੇ ਜਦੋਂ ਸੰਗਤਾਂ ਇਹਨਾਂ ਦੀ ਸਭ ਤੋਂ ਵੱਡੀ ਵਡਿਆਈ ਦੀ ਵੀ ਇੱਕ ਗੱਲ ਕਰਦੇ ਆ ਕਿ ਗੁਰੂ ਮਹਾਰਾਜ ਨਾਲ ਪ੍ਰੇਮ ਕਿੰਨਾ ਜ਼ਿਆਦਾ।
ਜੀ।
ਪ੍ਰੇਮ ਦੀਆਂ ਦੋ ਘਟਨਾ ਮੇਰੇ ਕੋਲ ਆਉਂਦੀਆਂ ਨੇ। ਘਟਨਾ ਤਾਂ ਬਹੁਤ ਜ਼ਿਆਦਾ ਨੇ, ਪਰ ਮੈਂ ਦੋ ਹੀ ਐਕਸਪਲੇਨ ਕਰਾਂਗਾ।
ਜੀ ਜੀ ਜੀ।
ਪਹਿਲੀ ਘਟਨਾ ਕਿ ਧੰਨ ਸ਼੍ਰੀ ਗੁਰੂ ਰਾਮਦਾਸ ਸਾਹਿਬ ਦੇ ਲਈ ਅਥਾਹ ਪਿਆਰ, ਜਿੰਨਾ ਵੀ ਕਹਿ ਦੋ ਉਨਾ ਜ਼ਿਆਦਾ ਪਿਆਰ।
ਠੀਕ ਹੈ ਜੀ।
ਜਦੋਂ ਸ੍ਰੀ ਦਰਬਾਰ ਸਾਹਿਬ ਜਾਣਾ ਤਾਂ ਇਹਨਾਂ ਨੇ ਲਗਾਤਾਰ ਕਿੰਨੇ ਹੀ ਘੰਟਿਆਂ ਮੱਥਾ ਟੇਕਣਾ, ਦਰਬਾਰ ਸਾਹਿਬ ਮੱਥਾ ਰਗੜਨਾ ਤੇ ਮੱਥੇ ਦੇ ਉੱਪਰ ਲਾਲੀ ਆ ਜਾਣੀ, ਬਲੱਡ ਦਾ ਫਲੋ ਚੱਲ ਪੈਣਾ ਕਈ ਵਾਰ।
ਜੀ। ਠੀਕ ਹੈ ਜੀ। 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 ਜੀ।
ਤਾਂ ਉੱਥੇ ਗਿਆਨੀ ਠਾਕੁਰ ਸਿੰਘ ਜੀ ਨੇ ਬੁੱਕ ਦੇ ਵਿੱਚ ਆਪਣੀ ਜੀਵਨੀ ਦੇ ਵਿੱਚ ਲਿਖਿਆ ਕਿ ਮੈਂ ਦਰਬਾਰ ਸਾਹਿਬ ਗਿਆ, ਦਰਬਾਰ ਸਾਹਿਬ ਦੇਖਿਆ ਕਿ ਉੱਥੇ ਇੱਕ ਕਾਲੀ ਕੰਬਲੀ ਵਾਲਾ ਇਨਸਾਨ ਮੱਥਾ ਟੇਕੀ ਜਾ ਰਿਹਾ, ਬਾਰ-ਬਾਰ ਮੱਥਾ ਰਗੜੀ ਜਾ ਰਿਹਾ।
ਜੀ। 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 ਜੀ।
ਪਰ ਮੈਂ ਬਹੁਤ ਧਿਆਨ ਨਾਲ ਜਦੋਂ ਮੈਂ ਮੱਥਾ ਟੇਕ ਕੇ ਬਾਹਰ ਵੀ ਆ ਗਿਆ, ਮੈਂ ਪਾਠ ਵੀ ਕਰਿਆ, ਉਹ ਫਿਰ ਵੀ ਮੱਥਾ ਹੀ ਟੇਕੀ ਜਾ ਰਿਹਾ।
ਜੀ।
ਤੇ ਜਦੋਂ ਮੈਂ ਬਾਹਰ ਆ ਕੇ ਵੇਖਿਆ, ਜਦੋਂ ਉਹਨਾਂ ਨੂੰ ਦੁਬਾਰਾ ਦੇਖਿਆ ਕਿ ਉਹ ਬਾਹਰ ਆ ਰਹੇ, ਤਾਂ ਉੱਥੋਂ ਪਤਾ ਲੱਗਿਆ ਵੀ ਇਹ ਤਾਂ ਸੰਤ ਮਹਾਂਪੁਰਖ ਸੰਤ baba atar singh ji ਮਸਤੂਆਣਾ ਸਾਹਿਬ ਵਾਲੇ ਨੇ।
ਹੂੰ।
ਕਾਰਨ ਤੇ ਜਦੋਂ ਮੈਂ ਉਹਨਾਂ ਕੋਲ ਗਿਆ, ਕਹਿੰਦੇ ਉਹਨਾਂ ਨੇ ਮੈਂ ਪੁੱਛਿਆ ਕਿ ਮਹਾਂਪੁਰਖੋ ਵੀ ਤੁਸੀਂ ਤਾਂ ਜੇ ਸੁਰਤ ਨਾਲ ਵੀ ਮੱਥਾ ਟੇਕ ਲਓ ਤਾਂ ਮੇਰੇ ਅਕੋਰਡਿੰਗ ਪ੍ਰਵਾਨ ਹੈ।
ਜੀ। ਹੂੰ, ਪ੍ਰਵਾਨ ਹੈ।
ਤੇ ਮਹਾਂਪੁਰਖਾਂ ਨੇ ਉੱਥੇ ਇਹੀ ਵਚਨ ਕਹੇ ਕਿ ਭਾਈ ਜੋ ਸੰਗਤ ਮੈਨੂੰ ਰੱਬ ਰੂਪ ਜਾਣ ਕੇ ਮੱਥਾ ਟੇਕਦੀ ਆ, ਉਹ ਮੈਂ ਉਹੀ ਮੱਥਾ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਦੇ ਵਿੱਚ ਆ ਕੇ ਟੇਕ ਦਿੰਦਾ ਕਿ ਕੱਲ੍ਹ ਨੂੰ ਮੈਂ ਇਹਦਾ ਗੁਨਾਹਗਾਰ ਨਾ ਹੋਵਾਂ ਕਿ ਮਹਾਰਾਜ ਜੋ ਮੇਰੀ ਵਡਿਆਈ ਆ, ਜੋ ਮੇਰੀ ਹੋ ਰਹੀ ਆ, ਤਾਂ ਅੱਜ ਸਿਰਫ ਤੇਰੇ ਕਰਕੇ ਆ, ਮੈਂ ਤੇਰੇ ਸਾਹਮਣੇ ਕੁਝ ਵੀ ਨਹੀਂ ਹਾਂ।
ਜੀ। ਤੇਰੇ ਕਰਕੇ ਹੈ, ਵਾਹਿਗੁਰੂ ਵਾਹਿਗੁਰੂ।
ਇਹ ਇੱਕ ਬਹੁਤ ਵੱਡੀ ਧਾਰਨਾ ਆਉਂਦੀ ਹੈ ਇਹਦੇ ਵਿੱਚ।
ਜੀ।
ਅਗਲੀ ਗੱਲ, ਇਹਨਾਂ ਕੋਲ ਗੁਰਸਾਗਰ ਦੀ ਧਰਤੀ ਦੇ ਉੱਤੇ ਇੱਕ ਸਾਧੂ ਆਇਆ। ਸਾਧੂ ਨੇ ਜਦੋਂ ਵਿਚਾਰ ਕੀਤਾ, ਥੋੜਾ ਮਨਮਤ ਸੀ, ਉਹਨੇ ਕਿਹਾ ਕਿ ਤੁਸੀਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਇੱਕ ਦੇਹ ਰੂਪ ਮੰਨਦੇ ਹੋ, ਤੁਸੀਂ ਮੰਨਦੇ ਹੋ ਕਿ ਇਹ ਇੱਕ ਜੀਵਤ ਹੈ।
ਜੀ। ਜੀ।
ਤਾਂ ਮਹਾਂਪੁਰਖਾਂ ਨੇ ਕਿਹਾ ਕਿ ਹਾਂਜੀ ਇਹ ਜੀਵਤ ਹੈ।
ਬਿਲਕੁਲ ਜੀਵਤ ਹੈ।
ਉਹ ਕਹਿੰਦੇ ਪ੍ਰਮਾਣ ਕਰੋ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਪ੍ਰਮਾਣ ਕਰੋ ਕਿ ਇਹ ਇੱਕ ਜੀਵਤ ਅਵਸਥਾ ਦੇ ਵਿੱਚ ਨੇ।
ਅੱਛਾ ਜੀ। ਜੀ।
ਤਾਂ ਮਹਾਂਪੁਰਖਾਂ ਨੇ ਕਿਹਾ ਕਿ ਭਾਈ ਜਦੋਂ ਸੁਖਾਸਨ ਹੋਣਾ ਤੁਸੀਂ ਉਦੋਂ ਆ ਜਿਓ। ਜਦੋਂ ਸੁਖਾਸਨ ਦਾ ਸਮਾਂ ਆਇਆ ਉਦੋਂ ਆਏ, ਸਾਧੂ ਆਏ। ਤਾਂ ਮਹਾਂਪੁਰਖਾਂ ਨੇ ਅਰਦਾਸ ਬੇਨਤੀ ਕਰੀ ਸੁਖਾਸਨ ਵੇਲੇ, ਅਰਦਾਸ ਬੇਨਤੀ ਕਰੀ ਕਿ ਇਹ ਮਹਾਂਪੁਰਖ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਅੱਜ ਤੱਕ ਤੇਰੇ ਦਾਸ ਨੇ ਜੋ ਵੀ ਹੈ ਤੂੰ ਤੇਰੇ ਸਿਰ ਤੇ ਹੀ ਹੈ, ਠੀਕ ਹੈ, ਮੇਰੀ ਲਾਜ ਰੱਖਣ ਵਾਲਾ ਵੀ ਤੂੰ ਹੀ ਆ।
ਜੀ।
ਅੱਜ ਤੇਰਾ ਦਾਸ ਤੇਰੇ ਚਰਨਾਂ ਦੇ ਵਿੱਚ ਬੇਨਤੀ ਕਰਦਾ, ਅੱਜ ਕਿਸੇ ਨੇ ਤੇਰੇ ਉੱਤੇ ਸ਼ੰਕਾ ਕੀਤੀ ਆ ਤਾਂ ਉਹਨੂੰ ਦੂਰ ਵੀ ਤੂੰ ਕਰ ਸਕਦਾ।
ਜੀ। ਜੀ। ਹੂੰ।
ਤਾਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਨਾਮ ਲੈ ਕੇ ਉਹਨਾਂ ਨੇ ਅਰਦਾਸ ਬੇਨਤੀ ਕੀਤੀ ਤੇ ਉੱਪਰ ਰਮਾਲਾ ਪਾਇਆ।
ਜੀ। ਜੀ।
ਰਮਾਲਾ ਪਾਉਣ ਤੋਂ ਬਾਅਦ ਜਦੋਂ ਸਾਧੂ ਨੂੰ ਕਿਹਾ ਕਿ ਤੁਸੀਂ ਮਹਾਰਾਜ ਦੇ ਉੱਪਰ ਹੱਥ ਰੱਖੋ, ਤਾਂ ਜਦੋਂ ਹੱਥ ਰੱਖਿਆ ਬਿਲਕੁਲ ਐਜ਼ it is ਜਿੱਦਾਂ ਇਨਸਾਨ ਸਾਹ ਲੈਂਦਾ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਏਦਾਂ ਸਾਹ ਲੈ ਰਹੇ ਸੀ।
ਅੱਛਾ ਜੀ। ਵਾਹਿਗੁਰੂ।
ਉਸ ਤੋਂ ਬਾਅਦ ਉਹ ਦੇਖਣ ਦੇ ਜ਼ਰੀਏ ਅਨੁਸਾਰ ਉਹ ਸਾਧੂ ਮਹਾਂਪੁਰਖਾਂ ਦੇ ਪੈਰਾਂ 'ਚ ਗਿਰਿਆ।
ਜੀ।
ਤੇ ਪੈਰਾਂ 'ਚ ਗਿਰਨ ਤੋਂ ਤਾਂ ਮਹਾਂਪੁਰਖਾਂ ਦਾ ਇੱਕ ਬਹੁਤ ਵੱਡੀ ਵਡਿਆਈ ਦਾ ਇਹ ਵੀ ਆ ਕਿ ਉਹਨਾਂ ਨੇ ਕਦੇ ਵੀ ਇਹ ਨਹੀਂ ਸੋਚਿਆ ਕਿ ਕੋਈ ਇਨਸਾਨ ਮੇਰੇ ਪੈਰਾਂ 'ਚ ਗਿਰੇ। ਹਮੇਸ਼ਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਤਾਬਿਆਂ ਬੈਠਣਾ, ਉਹਦਾ ਬਹੁਤ ਵੱਡਾ ਕਾਰਨ ਕਿ ਉਹ ਨਹੀਂ ਚਾਹੁੰਦੇ ਸੀ ਕਿ ਕੋਈ ਇਨਸਾਨ ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਤੋਂ ਵੱਖ ਮੰਨ ਕੇ ਮੱਥਾ ਟੇਕੇ।
ਜੀ।
ਕਿਸ ਸਾਧੂ ਦੇ ਵਿੱਚ ਐਡੀ ਵਡਿਆਈ ਹੋ ਸਕਦੀ ਆ?
ਜੀ, ਬਿਲਕੁਲ।
ਸਭ ਤੋਂ ਜ਼ਿਆਦਾ ਜਿੰਨੇ ਵੀ ਮਹਾਂਪੁਰਖ ਹੋਏ ਨੇ ਤਾਂ ਤੁਹਾਨੂੰ ਕਿਤੇ ਨਿਸ਼ਾਨ ਸਾਹਿਬ ਨਹੀਂ ਮਿਲੂਗਾ, ਸਿਰਫ ਇੱਕ ਗੁਰੂ ਤਾਂ ਗੁਰਸਾਗਰ ਸਾਹਿਬ ਤੇ ਤਾਂ ਗੁਰਦੁਆਰਾ ਅੰਗੀਠਾ ਸਾਹਿਬ ਜੋ ਕਿ ਸੰਤਾਂ ਦੀਆਂ ਯਾਦਗਾਰਾਂ ਨੇ, ਤੇ ਤੁਸੀਂ ਜਿੱਧਰ ਨੂੰ ਚੱਲਦੇ, ਜਿੱਥੇ ਜਿੱਥੇ ਮਹਾਂਪੁਰਖਾਂ ਨੇ ਚਰਨ ਪਾਏ ਨੇ, ਉੱਥੇ ਉੱਥੇ ਤੁਹਾਨੂੰ ਹਰ ਜਗ੍ਹਾ ਨਿਸ਼ਾਨ ਸਾਹਿਬ ਮਿਲੂ, ਕਿਉਂਕਿ ਧੰਨ ਸੰਤ ਬਾਬਾ ਅਤਰ ਸਿੰਘ ਮਹਾਰਾਜ ਜੀ ਨੇ ਗੁਰਬਾਣੀ ਦਾ ਪਸਾਰ, ਗੁਰਦੁਆਰੇ ਉਸਾਰਨਾ, ਵਿੱਦਿਆ ਦਾ ਪਸਾਰ ਕਰਨਾ ਹੀ ਅਹਿਮੀਅਤ ਦਿੱਤੀ, ਨਾ ਕਿ ਕਿਸੇ ਡੇਰਾਵਾਦ ਨੂੰ ਅਹਿਮੀਅਤ ਦਿੱਤੀ।
ਜੀ। ਜੀ ਜੀ।
ਇਹ ਸਭ ਤੋਂ ਵੱਡੇ ਗੁਣ ਸੀ ਉਹਨਾਂ ਦੇ।
ਜੀ।
ਗੁਣ ਅਨੇਕਾਂ ਹੀ ਹੁੰਦੇ ਆ ਸਾਧੂਆਂ ਦੇ, ਤੇ ਮਹਾਂਪੁਰਖਾਂ ਨੇ ਉਹ ਆਪਾਂ ਉਹਨਾਂ ਨੂੰ ਨਹੀਂ ਪਛਾਣ ਸਕਦੇ, ਉਹਨਾਂ ਦੀਆਂ ਜੀਵਨੀਆਂ ਪੜ੍ਹ ਕੇ ਵੀ ਆਪਾਂ ਉਹ ਚੀਜ਼ਾਂ ਨਹੀਂ ਆਪਣੇ ਅੰਦਰ ਕੰਜ਼ਿਊਮ ਕਰ ਸਕਦੇ।
ਜੀ ਬਿਲਕੁਲ। ਜੀ ਜੀ ਜੀ। ਅੰਦਰ ਬਿਲਕੁਲ ਸਰ।
ਸੋ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਸੰਗਤ ਨੂੰ ਵੀ ਤੁਸੀਂ ਆਓ, ਸ਼ਰਧਾ ਨਾਲ ਆਉਣੇ ਹੋ, ਗੁਰ- ਕਿਸੇ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਜਾਂਦੇ ਹੋ ਤਾਂ ਆਪਣੀਆਂ ਭਾਵਨਾਵਾਂ ਅਨੁਸਾਰ ਜਾਓ।
ਜੀ। ਜੀ।
ਤੁਸੀਂ ਉੱਥੇ ਇਹ ਸੋਚ ਕੇ ਜਾਓ ਕਿ ਤੁਹਾਡੀਆਂ ਜੋ ਮਨੋਕਾਮਨਾਵਾਂ ਨੇ ਕਿੱਦਾਂ ਪੂਰੀਆਂ ਹੁੰਦੀਆਂ ਨੇ। ਤੇ ਮੈਂ ਇੱਕ ਵਾਕਿਆ ਛੋਟਾ ਜਿਹਾ ਸ਼ੇਅਰ ਕਰਾਂਗਾ, ਜ਼ਿਆਦਾ ਸਮਾਂ ਨਹੀਂ ਲੈਂਦਾ ਹੋਇਆ।
ਜੀ ਵੀਰੇ, ਮੈਂ ਜ਼ਰੂਰੀ ਹੂੰ।
ਦਿੱਲੀ ਦੀ ਸੰਗਤ ਆਉਂਦੀ ਆ, ਦਿੱਲੀ ਦੀ ਸੰਗਤ ਅਸੀਂ ਬੈਠੇ, ਚਲੋ ਸਾਡੇ ਕੋਲ ਆਏ, ਉਹ ਗੁੜੀਆਂ ਨੂੰ ਪਹਿਲਾਂ ਬਲੱਡ ਕੈਂਸਰ ਸੀ।
ਜੀ। ਹੂੰ। ਜੀ।
ਬਲੱਡ ਕੈਂਸਰ ਹੋਇਆ, ਚਲੋ ਜਦੋਂ ਅਸੀਂ ਸਵਾਲ ਕਰਨ ਲੱਗੇ, ਉਹਨਾਂ ਨੇ ਦੱਸਿਆ ਕਿ ਮੈਨੂੰ ਬਲੱਡ ਕੈਂਸਰ ਸੀ, ਮੈਂ ਅਨੇਕਾਂ ਡਾਕਟਰਾਂ ਨੂੰ ਦਿਖਾਇਆ, ਦਿਖਾਉਣ ਤੋਂ ਬਾਵਜੂਦ ਮੇਰਾ ਕੋਈ ਇਲਾਜ ਨਾ ਹੋਇਆ।
ਜੀ। ਜੀ।
ਤਾਂ ਡਾਕਟਰਾਂ ਨੇ ਸਾਨੂੰ ਲਾਸਟ ਸਟੇਜ ਦੱਸ ਕੇ ਇੱਕੋ ਗੱਲ ਕਹੀ ਤੇ ਵੀ ਇਹਦਾ ਕੋਈ ਹੱਲ ਨਹੀਂ, ਵੀ ਤੁਸੀਂ ਆਪਣਾ ਘਰੇ ਬੈਠੋ, ਆਰਾਮ ਕਰੋ।
ਸੇਵਾ ਕਰ ਲਓ। ਹੂੰ।
ਕਹਿੰਦੇ ਵੀ ਅਸੀਂ ਆਗਰਾ ਗਏ, ਆਗਰਾ ਜਾ ਕੇ ਸਾਨੂੰ ਉੱਥੇ ਸੰਤ ਮਹਾਂਪੁਰਖਾਂ ਦੀ ਜੀਵਨੀ ਸੁਣਨ ਨੂੰ ਮਿਲੀ, ਤੇ ਜਦੋਂ ਅਸੀਂ ਸੁਣਿਆ ਸਾਡੇ ਮਨ 'ਚ ਇੱਛਾ ਹੋਈ ਕਿ ਅਸੀਂ ਇੱਥੇ ਆਈਏ, ਇੱਥੇ ਆ ਕੇ ਇਸ਼ਨਾਨ ਪਾਣੀ ਕਰੀਏ।
ਅੱਛਾ ਜੀ। ਜੀ। ਜੀ।
ਤਾਂ ਉੱਥੋਂ ਦਿੱਲੀ ਤੋਂ ਉੱਤੋਂ ਸੰਗਤ ਲੈ ਕੇ ਉਹ ਉਰੇ ਪਹੁੰਚਣਾ ਸ਼ੁਰੂ ਕੀਤਾ, ਗੁਰਦੁਆਰਾ ਅੰਗੀਠਾ ਸਾਹਿਬ ਸਰੋਵਰ ਦੇ ਵਿੱਚ ਇਸ਼ਨਾਨ ਕੀਤੇ।
ਅੱਛਾ ਜੀ। ਠੀਕ ਹੈ ਜੀ। ਹੂੰ।
ਇਸ਼ਨਾਨ ਕਰਨ ਤੋਂ ਬਾਅਦ ਜਦੋਂ ਇੱਥੋਂ ਵਾਪਸ ਗਏ, ਚਲੋ ਆਪਾਂ ਕੁਛ ਕੁ ਲੋਕ ਮਨਮੱਤਾਂ ਵੀ ਸਮਝਦੇ ਆ, ਕੁਛ ਕੁ ਅੱਜ ਕੱਲ੍ਹ ਪ੍ਰਚਾਰਕ ਇੱਦਾਂ ਦੇ ਲੋਕ ਵੀ ਨੇ ਜੋ ਹਮੇਸ਼ਾ ਭੰਡਦੇ ਹੀ ਰਹਿੰਦੇ ਨੇ, ਗੁਰਬਾਣੀ ਨੂੰ ਵੀ ਭੰਡਣ ਦਾ ਕੋਸ਼ਿਸ਼ ਕਰਦੇ ਰਹਿੰਦੇ ਨੇ, ਪਰ ਜੋ ਸੰਤਾਂ ਦੀ ਸ਼ਖਸੀਅਤ ਆ ਉਹ ਸੁਖਮਨੀ ਸਾਹਿਬ ਦੇ ਵਿੱਚ ਵੀ ਬਹੁਤ ਵੱਡੀ ਲਿਖੀ ਗਈ ਹੈ।
ਹੂੰ। ਜੀ ਜੀ। ਜੀ ਬਿਲਕੁਲ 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 ਜੀ।
ਤੇ ਉਹ ਤੋਂ ਜ਼ਿਆਦਾ ਜਦੋਂ ਉਹ ਗਏ ਉੱਥੇ ਜ਼ਿਆਦਾ ਟੈਸਟ ਕਰਵਾਏ ਤਾਂ ਉਹਨਾਂ ਦਾ ਬਹੁਤ ਕੁਛ ਵੀ ਨਹੀਂ ਸੀ ਉਹਨਾਂ ਦੇ ਟੈਸਟ ਰਿਪੋਰਟਾਂ ਦੇ ਵਿੱਚ, ਕੈਂਸਰ ਤਾਂ ਨੇੜੇ ਤੇੜੇ ਵੀ ਨਹੀਂ ਸੀ।
ਅੱਛਾ ਜੀ। ਜੀ।
ਤੇ ਹੁਣੇ ਪਿੱਛੇ ਸਿਰਫ ਚਾਰ ਤੋਂ ਪੰਜ ਮਹੀਨਿਆਂ ਦਾ ਸਮਾਂ ਸੀ ਕਿ ਜਦੋਂ ਉਹ ਵਾਪਸ ਆਏ, ਮੈਨੂੰ ਮਿਲੇ, ਅਸੀਂ ਬੈਠੇ ਸੀ, ਮੈਂ ਗੱਲ ਕਰੀ, ਉਹ ਕਹਿੰਦੇ ਵੀ ਸਾਨੂੰ ਲੰਗਸ ਦੀ ਪ੍ਰੋਬਲਮ ਸ਼ੁਰੂ ਹੋਣ ਲੱਗ ਗਈ।
ਜੀ। ਜੀ।
ਡਾਕਟਰਾਂ ਨੇ ਕਿਹਾ ਵੀ ਤੁਹਾਨੂੰ ਲੰਗਸ ਕੈਂਸਰ ਸਟਾਰਟ ਹੋਣਾ ਸ਼ੁਰੂ ਹੋ ਗਿਆ।
ਅੱਛਾ। ਠੀਕ ਹੈ ਜੀ।
ਤੇ ਉਹਨਾਂ ਦੇ ਹਸਬੈਂਡ ਨੇ ਇੱਕੋ ਹੀ ਗੱਲ ਕਹੀ ਉਹਨੂੰ ਕਿ ਕਿਸੇ ਡਾਕਟਰ ਕੋਲ ਨਹੀਂ ਜਾਣਾ, ਕੁਛ ਨਹੀਂ ਕਰਨਾ, ਜਿੱਥੋਂ ਪਹਿਲਾਂ ਆਰਾਮ ਆਇਆ ਸੀ ਉੱਥੇ ਹੀ ਆਵੇਗਾ।
ਹੂੰ। ਹੂੰ।
ਤੇ ਉਹ ਦੁਬਾਰਾ ਇਸੇ ਜਗ੍ਹਾ ਤੇ ਇਸ਼ਨਾਨ ਕਰਨ ਆਏ ਤੇ ਨਾਲ ਸੰਗਤ ਪੰਜਾਹ ਤੋਂ ਸੱਠ ਨਾਲ ਜਾਂ ਸੰਗਤ ਲੈ ਕੇ ਆਏ।
ਜੀ ਵਾਹਿਗੁਰੂ। ਜੀ ਬਿਲਕੁਲ।
ਆਪਣੇ ਪੰਜਾਬ ਦੇ ਵਿੱਚ ਹਜੇ ਸੰਤਾਂ ਦੀਆਂ ਸ਼ਖਸੀਅਤਾਂ ਨੂੰ ਬਹੁਤ ਲੋਕ ਘੱਟ ਜਾਣਦੇ ਆ, ਪਰ ਜੇ ਤੁਸੀਂ ਆਗਰੇ ਵੱਲ ਜਾਓ, ਆਗਰੇ ਤੋਂ ਲੈ ਕੇ ਨੰਦੇੜ ਵੱਲ ਜਾਓ ਤੇ ਉਦੋਂ ਬਾਅਦ ਨਾਨਕ ਝੀਰੇ ਨੂੰ ਬਿਦਰ ਨੂੰ ਹੋ ਜਾਓਗੇ, ਤਾਂ ਉੱਥੇ ਤੁਹਾਨੂੰ ਧੰਨ ਸੰਤ ਬਾਬਾ ਅਤਰ ਸਿੰਘ ਦੀਆਂ ਮਹਾਰਾਜ ਦੀਆਂ ਕਥਾਵਾਂ, ਉਹਨਾਂ ਦੀ ਜੀਵਨੀ ਸੁਣਨ ਨੂੰ ਹੀ ਮਿਲੇਗੀ।
ਜੀ ਜੀ ਜੀ। ਅੱਛਾ ਜੀ। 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 ਅੱਛਾ ਜੀ। ਜੀ ਬਿਲਕੁਲ।
ਦਿੱਲੀ ਦੇ ਵਿੱਚ ਵੀ ਬਹੁਤ ਸਾਰੇ ਗੁਰਦੁਆਰਾ ਨੇ ਜਿਹੜੇ ਇੱਦਾਂ ਦੀਆਂ ਤੁਹਾਨੂੰ ਕਥਾਵਾਂ ਦੱਸਣਗੇ।
ਜੀ।
ਤੇ ਮੈਂ ਵਾਰ-ਵਾਰ ਸੰਗਤ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਕਿਸੇ ਵੀ ਗੁਰੂ ਘਰ ਜਾਂਦੇ ਹੋ ਤਾਂ ਆਪਣਾ ਸਾਫ਼ ਸੁਥਰਾ ਨੇਚਰ ਤੇ ਸਾਫ਼ ਸੁਥਰਾ ਪਹਿਰਾਵਾ ਪਹਿਨ ਕੇ ਜਾਇਆ ਕਰੋ, ਕਿਉਂਕਿ ਸੰਤਾਂ ਮਹਾਂਪੁਰਖਾਂ ਦੇ ਸਥਾਨ ਹੁੰਦੇ ਨੇ, ਭਜਨ ਬੰਦਗੀ ਦੇ ਸਥਾਨ ਹੁੰਦੇ ਨੇ, ਇਤਿਹਾਸਕ ਗੁਰਦੁਆਰੇ ਵੀ ਨੇ, ਠੀਕ ਆ।
ਹੂੰ। ਹੂੰ। ਜੀ।
ਤੁਹਾਡਾ ਮਨ ਵੀ ਸ਼ੁੱਧ ਹੋਣਾ ਚਾਹੀਦਾ, ਪਹਿਰਾਵਾ ਵੀ ਸ਼ੁੱਧ ਹੋਣਾ ਚਾਹੀਦਾ।
ਬਿਲਕੁਲ ਜੀ। ਬਿਲਕੁਲ ਜੀ।
ਜ਼ਰੂਰੀ ਨਹੀਂ ਹੈ ਕਿ ਤੁਸੀਂ ਸਿਰਫ ਇੰਨੀ ਗੱਲ ਕਹਿ ਕੇ ਕਿ ਲੋਕਾਂ ਦੀ ਸੋਚ ਆ ਸਾਡੇ ਪਹਿਰਾਵੇ ਤੇ ਉਂਗਲਾਂ ਉਠਾਉਣੀਆਂ ਜਾਂ ਲੋਕਾਂ ਦਾ ਨਜ਼ਰੀਆ, ਇੱਦਾਂ ਨਹੀਂ ਹੁੰਦਾ।
ਜੀ। ਜੀ। ਜੀ।
ਥੋੜ੍ਹਾ ਜਿਹਾ ਧਾਰਮਿਕ ਤੌਰ ਤੇ ਵੀ ਚੱਲਣਾ ਚਾਹੀਦਾ ਆਪਾਂ ਨੂੰ।
ਜੀ।
ਸੋ ਉਹਦੇ ਲਈ ਮੇਰੀਆਂ ਇਹ ਗੱਲਾਂ ਸੰਗਤ ਤੱਕ ਪਹੁੰਚਣਗੀਆਂ। ਸੋ ਇਹਦੇ ਲਈ ਮੈਂ ਤੁਹਾਡਾ ਆਪ ਜੀ ਦਾ ਸ਼ਬਦ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਜੀ। ਜੀ।
ਜਿੰਨਾ ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਫਤਿਹ।